ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਤੁਹਾਨੂੰ ਇੱਕ ਹੋਰ ਵੱਡੀ ਖਬਰ ਸੁਣਾਉਣੇ ਆ। ਇਸ ਖਬਰ ਸੁਣ ਕੇ ਕਈਆਂ ਦੇ ਰੋਂਗਟੇ ਖੜੇ ਹੋ ਜਾਣਗੇ, ਕਈਆਂ ਨੂੰ ਅੱਜ ਰੋਟੀ ਚੰਗੀ ਨਹੀਂ ਲੱਗਣੀ, ਕਈਆਂ ਨੂੰ ਸੱਚ ਨਹੀਂ ਆਉਣਾ, ਕਈਆਂ ਨੂੰ ਸੋਚਾਂ ਦੇ ਵਿੱਚ ਪਾ ਦੇਣਾਗਾ ਕਿ ਹੋ ਕੀ ਰਿਹਾਗਾ ਜਾਂ ਹੋ ਕੀ ਗਿਆ। ਇਹ ਖਬਰ ਜੁੜੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ, ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆਪਣੇ ਸਾਥੀਆਂ ਸਮੇਤ ਜਿਹੜੇ ਬੰਦ ਨੇ। ਤੁਹਾਨੂੰ ਦੱਸ ਦਈਏ ਕਿ ਕਰੀਬ 2 ਸਾਲ ਹੋਣ ਵਾਲੇ ਨੇ ਤੇ ਅਨੇਕਾਂ ਵਿਰੋਧੀਆਂ ਨੇ ਇਲਜ਼ਾਮ ਲਗਾਉਣੇ ਵੀ ਜਿਹੜੇ ਸ਼ੁਰੂ ਕੀਤੇ ਸੀ। ਪਰ ਜੇਕਰ ਆਪਾਂ ਉਹਨਾਂ ਇਲਜ਼ਾਮਾਂ ਦੇ ਵਿਚਾਲੇ ਕਹਿ ਲਈਏ ਇੱਕ ਗੱਲ ਆ, ਇਹ ਕਈਆਂ ਦੇ ਹਾਜ਼ਮੇ ਤਾਂ ਬੇਸ਼ੱਕ ਖਬਰ ਨਾ ਆਵੇ, ਪਰ ਸਾਡੇ ਸੂਤਰਾਂ ਦੇ ਤੋਂ ਮਿਲੀ ਜਿਹੜੀ ਜਾਣਕਾਰੀ ਅਨੁਸਾਰ ਅਸੀਂ ਤੁਹਾਡੇ ਨਾਲ ਓਨੇ ਕੁ ਤੱਥ ਸ਼ੁਰੂ ਕਰਦੇ ਹਾਂ ਜਿੰਨੇ ਕੁ ਸਾਨੂੰ ਗਾਹਾਂ ਤੋਂ ਮਿਲਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਮਨੀ ਚੋਣਾਂ ਤੋਂ ਬਾਅਦ ਕਿਸੇ ਟਾਈਮ ਵੀ ਜਿਹੜਾ ਬਾਹਰ ਆ ਸਕਦਾ ਗਾ। ਇਹ ਇਸ ਵੇਲੇ ਤੁਹਾਨੂੰ ਵੱਡੀ ਖਬਰ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਮਨੀ ਚੋਣਾਂ ਤੋਂ ਬਾਅਦ ਕਿਸੇ ਵੇਲੇ ਵੀ ਜਿਹੜਾ ਬਾਹਰ ਆ ਸਕਦਾ ਗਾ, ਕਿਉਂਕਿ ਭਗਵੰਤ ਮਾਨ ਤੇ ਅਮਿਤ ਸ਼ਾਹ ਦੀ ਜਿਹੜੀ ਮੀਟਿੰਗ ਹੋਈ ਆ, ਉਹਨਾਂ ਦੀ ਅਜੇ ਜਿਹੜੀ ਕੋਈ ਵੀਡੀਓ ਲੀਕ ਜਾਂ ਕੁਛ ਗੱਲਬਾਤ ਦਾ ਪੂਰਾ ਜਿਹੜਾ ਵੇਰਵਾ ਉਹ ਤਾਂ ਨਹੀਂ ਆਇਆ ਸਾਹਮਣੇ ਅਜੇ, ਪਰ ਦੱਸਿਆ ਜਾ ਰਿਹਾ ਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜਾ ਪੰਜਾਬ ਸਰਕਾਰ, ਜਿੱਥੇ ਕਿ ਵਿਰੋਧੀਆਂ ਦੇ ਨਿਸ਼ਾਨੇ ਉੱਤੇ ਸੀ, ਜਿੱਥੇ ਕਿ ਸਿੱਖ ਕੌਮ ਇਕੱਠੀ ਸੀ, ਜਿੱਥੇ ਕਿ ਲੱਗਦਾ ਸੀ ਭਗਵੰਤ ਮਾਨ ਨੂੰ ਕਿ ਮੈਨੂੰ ਸਿੱਖ ਕੌਮ ਦੇ ਜਿਹੜਾ ਵੋਟਾਂ ਦੇ ਨਾਲ ਆਪਾਂ ਕਹਿ ਲਈਏ, ਸਿੱਖ ਕੌਮ ਨੇ ਵੋਟਾਂ ਪਾਈਆਂ ਤੇ ਮੁੱਖ ਮੰਤਰੀ ਬਣਾਇਆ, ਜਿਤਾਇਆ। ਤੇ ਪਰ ਅੱਜ ਕਹਿੰਦੇ ਭਗਵੰਤ ਮਾਨ ਵੱਲੋਂ ਇਹ ਨਿਰਣਾ ਲਿਆ ਜਾ ਰਿਹਾ। ਇਹ ਵੱਡਾ ਖੁਲਾਸਾ ਮੈਂ ਤੁਹਾਨੂੰ ਤਾਂ ਕਹਿ ਰਿਹਾ ਕਿ ਕਿਉਂਕਿ ਆਉਣ ਵਾਲੀ ਜਿਹੜੀ 4 ਦਸੰਬਰ ਆ 2024, ਬੇਸ਼ੱਕ ਉਹਦੇ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪੇਸ਼ੀ ਆ, ਜਾਂ ਆਪਾਂ ਇਹ ਕਹਿ ਲਈਏ ਕਿ ਉਹਨਾਂ ਤੇ ਜਿਹੜੀ NSA ਲੱਗੀ ਆ, ਉਸ ਨੂੰ ਲੈ ਕੇ ਜਿਹੜਾ ਸਭ ਕੁਝ ਉਹਦੇ ਨਿਰਣਾ ਹੋਣਾਗਾ। ਤੇ ਪਰ ਉਸ ਤੋਂ ਪਹਿਲਾਂ ਜਿਹੜੀ ਵੱਡੀ ਜਾਣਕਾਰੀ ਇਹ ਹਾਸਲ ਹੋਈ ਆ ਕਿ ਕਰੀਬ 20 ਨਵੰਬਰ ਤੋਂ ਬਾਅਦ, ਰਿਜ਼ਲਟ ਆਉਣ ਤੋਂ ਬਾਅਦ ਕਿ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਬਾਹਰ ਆ ਸਕਦਾ ਗਾ। ਇਸ ਸਮੇਂ ਦੀ ਜਿਹੜੀ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ।
ਇਹ ਦੱਸਿਆ ਜਾ ਰਿਹਾ ਕਿ ਭਗਵੰਤ ਮਾਨ ਜਿਹੜਾ ਕਿ ਨਰਮ ਪੈ ਚੁੱਕਿਆ ਗਾ, ਜਾਂ ਆਪਾਂ ਇਹ ਕਹਿ ਲਈਏ ਕਿ ਕਿਸ ਵਜ੍ਹਾ ਦੇ ਕਾਰਨ, ਕੀ ਕਾਰਨ ਹੋ ਸਕਦਾ, ਕੀ ਰੀਜ਼ਨ ਹੋ ਸਕਦਾ, ਇਹਦਾ ਫਿਲਹਾਲ ਅਜੇ ਪਤਾ ਨਹੀਂ ਲੱਗਿਆ। ਪਰ ਇੰਨਾ ਜ਼ਰੂਰ ਆ ਕਿ ਜਿਹੜੀਆਂ ਦੋ ਆਪਾਂ ਕਹੀਏ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੇ ਵਿੱਚ ਕੋਈ ਇੱਕ ਅਹਿਮ ਮੀਟਿੰਗ ਹੋਈ ਆ, ਕਈ ਚਰਚੇ ਹੋਏ ਨੇ ਪੰਜਾਬ ਨੂੰ ਲੈ ਕੇ, ਕਈ ਗੱਲਾਂ ਤੇ ਪਰਾਲੀ ਨੂੰ ਲੈ ਕੇ ਵੀ ਹੋਏ ਨੇ ਤੇ ਜਿਹੜੇ ਕਿਸਾਨਾਂ ਦੇ ਜਿਹੜੇ ਮੰਗਾਂ ਮੰਗ ਰਹੇ ਨੇ ਉਹਨਾਂ ਨੂੰ ਲੈ ਕੇ ਵੀ ਹੋਏ ਨੇ। ਉਹਨਾਂ ਦੇ ਵਿਚਾਲੇ ਇੱਕ ਜਿਹੜਾ ਅਹਿਮ ਫੈਸਲਾ ਸੀ ਭਾਈ ਅੰਮ੍ਰਿਤਪਾਲ ਸਿੰਘ ਦਾ ਜੋ ਲਟਕਦਾ ਰਿਹਾ, ਉਸ ਨੂੰ ਲੈ ਕੇ ਵੀ ਕਹਿੰਦੇ ਇੱਕ ਅਹਿਮ ਫੈਸਲਾ ਹੋਇਆ, ਅਹਿਮ ਗੱਲਬਾਤ ਕੀਤੀ ਆ ਭਗਵੰਤ ਮਾਨ ਤੇ ਅਮਿਤ ਸ਼ਾਹ ਨੇ। ਦੇਖੋ, ਇਹ ਨਹੀਂ ਕਹਿ ਸਕਦੇ ਕਿ ਹੁਣ ਐ ਨਹੀਂ ਪਤਾ ਕਿ ਵਿਰੋਧੀਆਂ ਦਾ ਇਹ ਕਹਿਣ ਲੱਗ ਜਾਣ ਜੀ ਹਾਂ ਅਸੀਂ ਤਾਂ ਕਿਹਾ ਸੀ ਇਹ BJP ਇਹਨੂੰ ਵੱਡਾ ਬਣਾ ਕੇ ਕੱਢਣਾ ਚਾਹੁੰਦੀ ਆ, ਇਹ BJP ਨਾਲ ਇਹਦੇ ਸੰਬੰਧ ਨੇ, BJP ਨੇ ਫਲਾਨਾ ਕਰਿਆ। ਕਿਉਂਕਿ ਕਹਿੰਦੇ ਹੁੰਦੇ ਨੇ ਹਰ ਇੱਕ ਦੇ ਜਿਹੜਾ ਗੱਲ ਆ, ਹਰ ਇੱਕ ਦਾ ਜਿਹੜਾ ਲਿਹਾਜ਼ ਹੈਗਾ ਉਹ ਵੱਖੋ ਵੱਖਰਾ ਹੈਗਾ, ਹਰ ਇੱਕ ਦੀ ਸੋਚਣਾ ਜਿਹੜੀ ਵੱਖੋ ਵੱਖਰੀ ਆ, ਕੋਈ ਕਿਸੇ ਦੀ ਸੋਚ ਨਾਲ ਨਹੀਂ ਮਿਲਦਾ, ਕੋਈ ਕਿਸ ਤਰ੍ਹਾਂ ਸੋਚਦਾ, ਕੋਈ ਕਿਸ ਤਰ੍ਹਾਂ ਸੋਚਦਾ। ਬਹੁਤੇ ਜਿਹੜੇ ਲੋਕ ਨੇ ਉਹ ਨੈਗੇਟਿਵ ਪੁਆਇੰਟ ਸੋਚਦੇ ਨੇ, ਪੋਜ਼ੀਟਿਵ ਨੂੰ ਛੱਡ ਦਿੰਦੇ ਆ, 99% ਨੂੰ ਛੱਡ ਦਿੰਦੇ ਆ, 1% ਚੱਕ ਲੈਂਦੇ ਆ। ਤੇ ਇਸ ਜਿਹੜਾ ਮੈਂ ਤੁਹਾਨੂੰ ਇਹ ਖਬਰ ਦੇਣ ਲੱਗਿਆਂਗਾ, ਇਸ ਵੀਡੀਓ ਨੂੰ ਚੱਲਦੇ ਚੱਲਦੇ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਤੁਹਾਨੂੰ ਜਿਹੜੀ ਇੱਕ ਅਹਿਮ ਤੇ ਸਭ ਤੋਂ ਵੱਡੀ ਜਿਹੜੀ ਖਬਰ ਆ ਉਹ ਤੁਹਾਨੂੰ ਦੇ ਦਿੱਤੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਰਕਾਰ ਜਿਮਨੀ ਚੋਣਾਂ ਤੋਂ ਬਾਅਦ ਰਿਹਾ ਕਰ ਸਕਦੀ ਹੈ। ਫਿਲਹਾਲ ਸਾਡੇ ਕੋਲੇ ਜਿਹੜੇ ਰਿਪੋਰਟਾਂ ਆਈਆਂ ਨੇ ਉਸ ਦੇ ਤਹਿਤ ਤੁਹਾਨੂੰ ਜਾਣਕਾਰੀ ਦੇ ਦਿੱਤੀ ਆ, ਪਰ ਅਸਲ ਅਜੇ ਜਿਮਨੀ ਚੋਣਾਂ ਤੋਂ ਬਾਅਦ ਜਿਹੜਾ ਵੱਡਾ ਖੁਲਾਸਾ ਹੋਵੇਗਾ ਪਤਾ ਲੱਗ ਸਕੇਗਾ। ਤੇ ਫਿਲਹਾਲ ਜਿਹੜੀ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਜਿਹੜਾ ਕਿ ਉਹਨਾਂ ਦੀ MP ਆ, MP ਦੀ ਕੁਰਸੀ ਨੂੰ ਲੈ ਕੇ ਇਹ ਗੱਲਬਾਤ ਹੋਈ ਆ, ਜਿੱਥੇ ਦੂਜੇ MP ਆਪਣੇ ਕਾਰਜ ਕਰ ਰਹੇ ਨੇ, ਆਪਣੇ ਮੁੱਦੇ ਚੁੱਕ ਰਹੇ ਨੇ, ਉੱਥੇ ਭਾਈ ਅੰਮ੍ਰਿਤਪਾਲ ਸਿੰਘ ਕਿਉਂਕਿ ਖਡੂਰ ਸਾਹਿਬ ਤੋਂ MP ਆ, ਉਸ MP ਦੀ ਜਿਹੜੀ ਇਹਨੂੰ ਲੈ ਕੇ ਜਿਹੜੀ ਗੱਲਬਾਤ ਹੋਈ ਆ ਕਿ ਜੋ ਖਡੂਰ ਸਾਹਿਬ ਵਾਸੀਆਂ ਦੀ ਨਾਰਾਜ਼ਗੀ ਆ ਪੰਜਾਬ ਸਰਕਾਰ ਦੇ ਨਾਲ, ਕਿਉਂਕਿ 4 ਲੱਖ ਲੋਕਾਂ ਨੇ ਵੋਟਾਂ ਪਾਈਆਂ, ਕਰੀਬ 2 ਲੱਖ ਵੋਟਾਂ ਦੇ ਨਾਲ ਜਿੱਤਿਆ। ਤੇ ਹੋ ਸਕਦਾ ਕਿ ਕੁਝ ਇਹ ਵੀ ਜਿਹੜਾ ਉਧਰ ਤੱਥ ਹੋਣ ਖਡੂਰ ਸਾਹਿਬ ਵਾਸੀਆਂ ਲਈ ਤੇ ਸਿੱਖ ਕੌਮ ਲਈ ਇੱਕ ਆਪਾਂ ਕਹਿ ਦਈਏ ਕਿ ਫਿਲਹਾਲ ਵੱਡੀ ਖਬਰ ਆ ਤੇ ਖੁਸ਼ਖਬਰੀ ਵੀ ਆ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।